ਪਾਠ ਤੀਸਰਾ, ਹੱਸਣਾ—ਜੀਵਨ ਦੀ ਅਸਲੀ ਖੁਰਾਕ। ਉਦੇਸ਼: ਬੱਚਿਆਂ ਨੂੰ ਜ਼ਿੰਦਗੀ ਵਿੱਚ ਹਾਸੇ ਦੀ ਅਹਿਮੀਅਤ ਬਾਰੇ ਜਾਣੂ ਕਰਵਾਉਣਾ। ਕਿਹਾ ਜਾਂਦਾ ਹੈ ਕਿ ਹੱਸਣਾ ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ। ਜਿੱਥੇ ਹਾਸਾ ਵਸਦਾ ਹੈ, ਉੱਥੇ ਰੋਗਾਂ ਦਾ ਵਾਸਾ ਨਹੀਂ ਹੋ ਸਕਦਾ। ਭਾਵ ਸਾਰੇ ਰੋਗਾਂ ਦਾ ਇੱਕੋ ਇੱਕ ਇਲਾਜ ਹੈ, ਹਾਸਾ। ਪਰਮਾਤਮਾ ਨੇ ਸਾਨੂੰ ਫੁੱਲਾਂ ਵਰਗੀ ਜ਼ਿੰਦਗੀ ਦਿੱਤੀ ਹੈ। ਜਿਵੇਂ ਇੱਕ ਬਾਗ ਜਿਸ ਵਿੱਚ ਸਾਰੇ ਫੁੱਲ ਖਿੜੇ ਹੋਏ ਹੁੰਦੇ ਹਨ, ਮਨ ਨੂੰ ਮੋਹ ਲੈਂਦਾ ਹੈ, ਉਵੇਂ ਹੀ ਹਾਸਾ ਜ਼ਿੰਦਗੀ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਤੇ ਜ਼ਿੰਦਗੀ ਸਦਾ ਉਸ ਨੂੰ ਮੁਸਕਰਾ ਕੇ ਮਿਲਦੀ ਹੈ। ਹਾਸੇ ਦਾ ਵਰਦਾਨ ਕੇਵਲ ਮਨੁੱਖ ਦੇ ਹਿੱਸੇ ਹੀ ਆਇਆ ਹੈ। ਹਾਸਾ ਇੱਕ ਅਜਿਹੀ ਸੌਗਾਤ ਹੈ ਜਿਸ ਦਾ ਕੋਈ ਮੁੱਲ ਨਹੀਂ। ਇਹ ਖਰੀਦਿਆ ਵੇਚਿਆ ਨਹੀਂ ਜਾ ਸਕਦਾ, ਭਾਵ ਇਸ ਦਾ ਵਪਾਰ ਨਹੀਂ ਹੋ ਸਕਦਾ। ਮਨੁੱਖ ਆਪਣੀ ਖੁਸ਼ੀ ਹਮੇਸ਼ਾ ਹੱਸ ਕੇ ਪ੍ਰਗਟਾਉਂਦਾ ਹੈ। ਜਿਸ ਘਰ ਵਿੱਚ ਹਾਸਾ ਵਸਦਾ ਹੈ, ਉਹੀ ਘਰ ਖੁਸ਼ਹਾਲ ਮੰਨਿਆ ਜਾਂਦਾ ਹੈ। ਜਿਵੇਂ ਲੋਕ ਅਖਾਣ ਹੈ, ਹੱਸਣੇ ਘਰ ਵਸਣੇ, ਭਾਵ ਜਿਸ ਘਰ ਵਿੱਚ ਖੁਸ਼ੀਆਂ ਅਤੇ ਹਾਸੇ ਹਨ, ਉਹ ਘਰ ਹਮੇਸ਼ਾ ਹੱਸਦੇ ਵਸਦੇ ਹਨ। ਉਹ ਮਨੁੱਖ ਭਾਗਾਂ ਵਾਲਾ ਜਾਂ ਕਿਸਮਤ ਵਾਲਾ ਮੰਨਿਆ ਜਾਂਦਾ ਹੈ ਜਿਸ ਦੇ ਚਿਹਰੇ ਤੇ ਚਾਰੋਂ ਪਹਿਰ ਹਾਸਾ ਪੈਲਾਂ ਪਾਉਂਦਾ ਹੈ। ਮਾਹਿਰ ਵੀ ਦੱਸਦੇ ਹਨ ਕਿ ਖੁੱਲ੍ਹ ਕੇ ਹੱਸਣ ਨਾਲ 72,000 ਨਾੜੀਆਂ ਦੀ ਕਸਰਤ ਹੋ ਜਾਂਦੀ ਹੈ। ਅਸੀਂ ਅਕਸਰ ਵੇਖਦੇ ਹਾਂ ਕਿ ਸਵੇਰੇ-ਸਵੇਰੇ ਪਾਰਕ ਵਿੱਚ ਬਹੁਤ ਸਾਰੇ ਲੋਕ ਗਰੁੱਪ ਵਿੱਚ ਖੁੱਲ੍ਹ ਕੇ ਜ਼ੋਰ-ਜ਼ੋਰ ਦੀ ਹੱਸਦੇ ਹਨ। ਯੋਗ ਆਸਨ ਕਰਵਾਉਣ ਵਾਲੇ ਵੀ ਖੁੱਲ੍ਹ ਕੇ ਹੱਸਣ ਦਾ ਅਭਿਆਸ ਕਰਵਾਉਂਦੇ ਹਨ। ਖੁੱਲ੍ਹ ਕੇ ਹੱਸਣ ਨਾਲ ਬਹੁਤ ਸਾਰੀਆਂ ਬਿਮਾਰੀਆਂ ਛੂ ਮੰਤਰ ਹੋ ਜਾਂਦੀਆਂ ਹਨ। ਅੱਜ ਦੇ ਚਿੰਤਾ ਅਤੇ ਦੁੱਖ ਭਰੇ ਮਾਹੌਲ ਵਿੱਚ ਅਜਿਹੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ ਜਿਹੜੇ ਆਪਣੇ ਦੁੱਖਾਂ ਪਰੇਸ਼ਾਨੀਆਂ ਦੀ ਪੰਡ ਇੱਕ ਪਾਸੇ ਰੱਖ ਕੇ ਥੋੜ੍ਹੀ ਦੇਰ ਹੱਸ ਖੇਡ ਲੈਂਦੇ ਹਨ। ਆਮ ਤੌਰ ਤੇ ਦੇਖਿਆ ਗਿਆ ਹੈ ਕਿ ਅਮੀਰ ਲੋਕ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ। ਉਹਨਾਂ ਦੀ ਰੁਝੇਵਿਆਂ ਭਰੀ ਜ਼ਿੰਦਗੀ ਉਹਨਾਂ ਨੂੰ ਹੱਸਣ ਦਾ ਸਮਾਂ ਹੀ ਨਹੀਂ ਦਿੰਦੀ। ਉਹ ਅਮੀਰ ਹੁੰਦਿਆਂ ਹੋਇਆਂ ਵੀ ਇਸ ਅਸਲੀ ਅਮੀਰੀ ਤੋਂ ਦੂਰ ਹੁੰਦੇ ਹਨ, ਬਿਮਾਰੀਆਂ ਵਿੱਚ ਘਿਰ ਜਾਂਦੇ ਹਨ, ਗੋਲੀਆਂ ਖਾ ਖਾ ਕੇ ਇਲਾਜ ਕਰਵਾਉਂਦੇ ਹਨ, ਪਰ ਅਸਲੀ ਇਲਾਜ ਹਾਸੇ ਤੋਂ ਅਣਜਾਣ ਹੁੰਦੇ ਹਨ। ਕਿਸੇ ਵਿਚਾਰਵਾਨ ਨੇ ਤੰਦਰੁਸਤੀ ਦਾ ਰਾਜ਼ ਦੱਸਦਿਆਂ ਹੋਇਆਂ ਕਿੰਨੀ ਸੋਹਣੀ ਅਤੇ ਪਤੇ ਦੀ ਗੱਲ ਆਖੀ ਹੈ ਕਿ ਖਾਣੇ ਨੂੰ ਅੱਧਾ ਕਰੋ, ਪਾਣੀ ਨੂੰ ਦੁੱਗਣਾ, ਤਿੰਨ ਗੁਣਾ ਕਸਰਤ, ਹਾਸੇ ਨੂੰ ਚੌਗੁਣਾ। ਹੱਸਣ ਨਾਲ ਮਨ ਦਾ ਤਣਾਅ ਘਟਦਾ ਹੈ। ਕਿਹੜਾ ਇਸ ਤੇ ਕੋਈ ਟੈਕਸ ਲੱਗਦਾ ਹੈ? ਇਸ ਲਈ ਬੇਝਿਜਕ ਹਾਸਾ ਵੰਡਣਾ ਅਤੇ ਲੈਣਾ ਚਾਹੀਦਾ ਹੈ। ਇਹ ਸਰੀਰ ਦਾ ਕੁਦਰਤੀ ਇਲਾਜ ਹੈ। ਇਸ ਦਾ ਬਾਖੂਬੀ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਬ੍ਰਹਮ ਅਸਤਰ ਵਾਂਗ ਖਾਲੀ ਨਹੀਂ ਜਾਂਦਾ। ਇਸ ਨਾਲ ਹਰ ਮੁਸ਼ਕਲ ਤੇ ਕਾਬੂ ਪਾਇਆ ਜਾ ਸਕਦਾ ਹੈ। ਹਾਸਾ ਵੀ ਕਈ ਤਰ੍ਹਾਂ ਦਾ ਹੁੰਦਾ ਹੈ। ਖੁੱਲ੍ਹ ਕੇ ਸਲੀਕੇ ਨਾਲ ਹੱਸਣਾ, ਜਿਵੇਂ ਗੁਲਾਬ ਦੇ ਫੁੱਲ ਵਾਂਗ ਖਿੜ ਜਾਣਾ। ਦਾਨਵ ਹਾਸਾ, ਜਿਵੇਂ ਰਾਵਣ ਦਾ ਹਾਸਾ।
ਮਿੰਨਾ ਹਾਸਾ, ਜਿਵੇਂ ਹਲਕਾ ਹਲਕਾ ਮੁਸਕਰਾਉਣਾ। ਨਕਲੀ ਹਾਸਾ, ਅੰਦਰ ਦੁੱਖ ਅਤੇ ਲੋਕ ਦਿਖਾਵੇ ਲਈ ਹੱਸਣਾ। ਇੱਕ ਵਿਅੰਗਮਈ ਹਾਸਾ, ਜਿਵੇਂ ਕਿਸੇ ਤੇ ਵਿਅੰਗ ਕੱਸਣਾ ਹੋਵੇ, ਕੁਝ ਸ਼ਬਦਾਂ ਦੀ ਵਰਤੋਂ ਨਾ ਕਰਕੇ ਹੱਸ ਕੇ ਹੀ ਬਹੁਤ ਕੁਝ ਕਹਿ ਜਾਣਾ। ਸਭ ਜਾਣਦੇ ਹਨ ਕਿ ਹਾਸਾ ਅਮੁੱਲ ਹੈ, ਫਿਰ ਲੋਕ ਹਾਸਿਆਂ ਤੋਂ ਦੂਰੀ ਕਿਉਂ ਬਣਾਈ ਬੈਠੇ ਹਨ? ਸ਼ਾਇਦ ਹਾਸਿਆਂ ਭਰੀ ਜ਼ਿੰਦਗੀ ਨੂੰ ਅੱਜ ਦੇ ਪਦਾਰਥਵਾਦ ਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ। ਇਹ ਹਾਸਿਆਂ ਤੇ ਹਾਵੀ ਹੋ ਗਿਆ ਹੈ। ਅਕਲਮੰਦੀ ਇਸੇ ਗੱਲ ਵਿੱਚ ਹੈ ਕਿ ਸਾਦੀ ਜ਼ਿੰਦਗੀ ਅਪਣਾ ਲਓ, ਸਹਿਜ ਮਨ ਵਿੱਚ ਲੈ ਆਓ, ਰਿਸ਼ਤਿਆਂ ਦੀ ਅਹਿਮੀਅਤ ਸਮਝ ਲਓ, ਦਿਖਾਵੇ ਦਾ ਪੱਲਾ ਛੱਡ ਦਿਓ ਤੇ ਹਾਸਾ ਦਰਵਾਜ਼ੇ ਤੇ ਖੜਾ ਨਜ਼ਰ ਆਵੇਗਾ। ਬੜੇ ਆਦਰ ਸਤਕਾਰ ਨਾਲ ਦਿਲੋਂ ਜੱਫੀ ਪਾ ਲਓ, ਤੁਹਾਡਾ ਬਣ ਕੇ ਰਹਿ ਜਾਵੇਗਾ, ਤੁਹਾਡੀ ਜ਼ਿੰਦਗੀ ਦਾ ਦਰਬਾਨ ਬਣ ਜਾਵੇਗਾ, ਬਿਮਾਰੀਆਂ ਨੂੰ ਅੰਦਰ ਨਹੀਂ ਆਉਣ ਦੇਵੇਗਾ। ਕੀ ਸਿੱਖਿਆ? ਖੁਸ਼ੀਆਂ ਭਰੀ ਜ਼ਿੰਦਗੀ ਜੀਣ ਦਾ ਰਾਜ਼।